ਜਦੋਂ ਇਹਦੇ ਤਿੰਨ ਹੱਲੇ ਕਾਮਯਾਬ ਨਹੀਂ ਹੋਏ ਤੇ ਇਹ ਔਰੰਗਜ਼ੇਬ ਨੇ ਪਹਿਲਾਂ ਗੁਰੂ ਹਰਿ ਰਾਏ ਪਾਤਸ਼ਾਹ ਨੂੰ ਚਿੱਠੀ ਲਿਖੀ
ਹੂੰ। ਜੀ ਜੀ।
ਤੇ ਉਹਦੇ 'ਚ ਜੋ ਸਾਨੂੰ ਇਤਿਹਾਸ 'ਚੋਂ ਮਿਲਦਾ, ਉਹਨੇ ਕਿਹਾ ਵੀ ਤੁਮ ਹਮਾਰੀ ਸਲਤਨ ਸਲਤਨਤ ਮੇਂ ਖਲਲ ਕਰਤੇ ਹੋ, ਭਲਾ ਨਹੀਂ ਆਪਕੋ ਤੋ ਹਮਸੇ ਮੇਲ ਕੀਆ ਚਾਹੀਏ।
ਹੂੰ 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 ਹੂੰ। ਹੂੰ ਹੂੰ ਹੂੰ।
ਵੀ ਤੁਹਾਨੂੰ ਸਾਡੇ ਨਾਲ ਮੇਲ ਰੱਖਣਾ ਚਾਹੀਦਾ, ਤੁਸੀਂ ਇਹ ਠੀਕ ਨਹੀਂ ਕਰ ਰਹੇ, ਤੁਸੀਂ ਸਾਡੇ ਰਾਜ 'ਚ ਖਲਲ ਪਾਉਣੇ ਆ, ਪਰ ਤੁਹਾਨੂੰ ਸਾਡੇ ਨਾਲ ਮੇਲ ਰੱਖਣਾ ਚਾਹੀਦਾ।
ਹੂੰ ਹੂੰ।
ਉਹਦੇ 'ਚ ਹੁਣ ਇੱਥੇ ਦੇਖੋ ਜਗਜੀਤ ਸਿੰਘ ਜੀ, ਪਾਤਸ਼ਾਹੀ ਦੀ ਗੱਲ ਤੇ ਗੁਰੂ ਸਾਹਿਬ ਨੇ ਸਪਸ਼ਟ ਕੀਤਾ ਵੀ ਅਸੀਂ ਤੇਰੀ ਬਾਦਸ਼ਾਹੀ ਦੀ ਪਰਵਾਹ ਨਹੀਂ ਕਰਦੇ।
ਹੂੰ ਹੂੰ ਹੂੰ।
ਉਹਨਾਂ ਨੇ ਫਿਰ ਗੁਰੂ ਹਰਿ ਰਾਏ ਪਾਤਸ਼ਾਹ ਨੇ ਜਵਾਬ ਦਿੱਤਾ ਜੋ ਸਾਨੂੰ ਇਤਿਹਾਸ 'ਚੋਂ ਮਿਲਦਾ, ਉਹ ਕਹਿੰਦੇ ਮੇਰਾ ਕੋਈ ਵਾਸਤਾ ਤੇਰੇ ਸਿਉ ਨਹੀਂ ਹੈ, ਮੈਂ ਤੇਰਾ ਕੋਈ ਮੁਲਕ ਨਹੀਂ ਨੱਪਿਆ, ਮਤਲਬ ਜਿੱਥੇ ਅਸੀਂ ਬੈਠੇ ਸਾਡਾ ਆਪਣਾ ਆ, ਮੈਂ ਤੇਰਾ ਮੁਲਕ ਨਹੀਂ ਨੱਪਿਆ, ਨਾ ਹੀ ਮੈਂ ਤੇਰੇ ਕੋ ਦਾਮ ਦੇਣੇ ਆ, ਨਾ ਮੈਂ ਤੇਰਾ ਕੁਛ ਦੇਣਾ ਤੇ ਨਾ ਤੇਰੇ ਕੋਲੋਂ ਲੈਣ ਦੀ ਮੈਨੂੰ ਕੋਈ ਖਾਹਿਸ਼ ਆ, ਇਸ ਕਰਕੇ ਅਸੀਂ ਤੈਨੂੰ ਨਹੀਂ ਮਿਲਦੇ।
ਹੂੰ ਹੂੰ। ਜੀ ਜੀ। ਹੂੰ ਹੂੰ ਹੂੰ। ਤੇ ਨਾ ਤੇਰਾ ਉਹ ਕੋਈ ਲੈਣ ਦੀ। ਜੀ ਜੀ। ਹੂੰ ਹੂੰ ਹੂੰ।
ਸਾਫ਼ ਜਵਾਬ ਦਿੱਤਾ ਵੀ ਅਸੀਂ ਨਹੀਂ ਤੈਨੂੰ ਮਿਲਦੇ।
ਹੂੰ ਹੂੰ।
ਪਰ ਉਹ ਬੜਾ ਸ਼ਾਤਰ ਬੰਦਾ ਸੀਗਾ। ਉਹਨਾਂ ਨੇ ਫਿਰ ਕੀ ਕਿਹਾ ਵਿੱਚੋਂ ਸਾਰਿਆਂ ਨੇ ਰਲ ਕੇ ਵੀ ਤੁਸੀਂ ਇੱਦਾਂ ਕਰੋ, ਉਹ ਕਹਿੰਦਾ ਜੇ ਤੁਸੀਂ ਆਪ ਨਹੀਂ ਆਉਣਾ, ਔਰੰਗਜ਼ੇਬ ਕਹਿੰਦਾ, ਤੇ ਤੁਸੀਂ ਆਪਣਾ ਕੋਈ ਰਾਜਦੂਤ ਭੇਜ ਦਿਓ।
ਹੂੰ। ਜੀ। ਹੂੰ ਹੂੰ।
ਜਾਂਦੇ ਸੀ ਨਾ ਇੱਦਾਂ ਵੀ ਬਾਦਸ਼ਾਹ ਨੇ ਆਪ ਨਹੀਂ ਜਾਣਾ ਤਾਂ ਆਪਣਾ ਕੋਈ ਰਾਜਦੂਤ ਭੇਜ ਦੇਵੇ।
ਬਿਲਕੁਲ ਬਿਲਕੁਲ। ਰਾਜਦੂਤ ਭੇਜ ਦੇਵੇ ਜੀ।
ਤੇ ਇੱਥੇ ਫਿਰ ਆ ਕੇ ਜਿਹੜਾ ਗੁਰੂ ਹਰਿ ਰਾਏ ਪਾਤਸ਼ਾਹ ਨੇ ਆਪਣੇ ਵੱਡੇ ਪੁੱਤਰ ਹਰ ਰਾਮ ਰਾਏ ਨੂੰ ਭੇਜਿਆ।
ਰਾਮ ਰਾਏ ਨੂੰ ਜੀ।
ਹੁਣ ਰਾਮ ਰਾਏ ਨੂੰ ਬੜੀ ਤਕੀਦ ਕਰਕੇ ਭੇਜਿਆ ਵੀ ਤੈਂ ਉਹਦੇ ਕਿਸੇ ਵੀ ਬੁਲਾਵੇਂ 'ਚ ਨਹੀਂ ਆਉਣਾ, ਖੁਸ਼ਾਮਦ 'ਚ ਨਹੀਂ ਆਉਣਾ।
ਹੂੰ ਹੂੰ। ਹੂੰ ਹੂੰ।
ਪਰ ਇਹ ਕੁਛ guru ਨੇ ਪਾਤਰ ਆਪ ਵੀ ਰਚਣੇ ਹੁੰਦੇ ਆ।
ਬਿਲਕੁਲ।
ਇਹ ਜਦੋਂ ਰਾਮ ਰਾਏ ਉੱਥੇ ਜਾਂਦਾ ਤੇ ਉਹਨੇ ਔਰੰਗਜ਼ੇਬ ਨੇ ਇਹਦੀ ਬਹੁਤ ਇੱਜ਼ਤ ਕੀਤੀ, ਇੱਜ਼ਤ ਮਾਣ ਕੀਤੀ ਤੇ ਉਹ ਉਹਨੂੰ ਭੁੱਲ ਹੀ ਗਿਆ ਵੀ ਮੈਂ ਇੱਥੇ ਨਹੀਂ ਕਿਹੜੀ ਗੱਲ ਤੋਂ ਮੈਨੂੰ ਮਨ੍ਹਾ ਕੀਤਾ ਗਿਆ।
ਹੂੰ ਹੂੰ। ਕਰਨ ਕੀ ਆਇਆ, ਕਿਹੜੀ ਗੱਲ ਤੋਂ। ਹੂੰ।
ਉਹਨੇ ਔਰੰਗਜ਼ੇਬ ਨੇ ਉਹਨੂੰ ਕਿਹਾ ਵੀ ਤੂੰ ਕਰਾਮਾਤ ਦਿਖਾਓ, ਇਤਿਹਾਸ ਕਹਿੰਦਾ ਉਹਨੇ ਕਰਾਮਾਤ ਦਿਖਾਲ ਵੀ ਦਿੱਤੀਆਂ।
ਹੂੰ ਹੂੰ ਹੂੰ।
ਉਦੋਂ ਬਾਅਦ ਉਹਨੇ ਔਰੰਗਜ਼ੇਬ ਨੇ ਕਿਹਾ ਵੀ ਤੁਹਾਡੇ ਜਿਹੜੇ ਆ ਗ੍ਰੰਥ ਆ ਤੁਹਾਡਾ, ਇਹਦੇ 'ਚ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਵੀ ਇਹ ਤਾਂ ਬਹੁਤ ਗਲਤ ਆ।
ਹੂੰ ਹੂੰ। ਹੂੰ।
ਇੱਥੇ ਖੁਸ਼ਾਮਦ 'ਚ ਆ ਗਿਆ ਉਹ ਜਿਹੜਾ ਰਾਮ ਰਾਏ ਸੀਗਾ, ਉਹ ਕਹਿੰਦਾ ਵੀ ਇਹ ਦਰਅਸਲ ਮਿੱਟੀ ਮੁਸਲਮਾਨ ਦੀ ਨਹੀਂ, ਮਿੱਟੀ ਮੇਰੀ ਮਾਨ ਦੀ ਆ, ਲਿਖਣ 'ਚ ਭੁਲੇਖਾ ਲੱਗ ਗਿਆ।
ਹੂੰ। ਜੀ ਜੀ।
ਇਹ ਪੰਕਤੀ ਜਦੋਂ ਬਦਲੀ, ਪਰ ਦੂਏ ਬੰਨੇ ਇਹ ਹੋ ਗਿਆ ਕਿ ਔਰੰਗਜ਼ੇਬ ਚਾਹੁੰਦਾ ਸੀਗਾ ਵੀ ਗੁਰੂ ਘਰ 'ਚ ਪਾਟਕ ਪਵੇ, ਕਿਉਂਕਿ ਉਹਦੀ ਨੀਤੀ ਤਾਂ ਸੀ ਨਾ।
ਹੂੰ। ਜੀ ਜੀ।
ਉਹਨੇ ਫੇਰ ਰਾਮ, ਇਹ ਜਦੋਂ ਗੁਰੂ ਹਰਿ ਰਾਏ ਪਾਤਸ਼ਾਹ ਨੂੰ ਪਤਾ ਲੱਗਦਾ ਤੇ ਇਹਨਾਂ ਨੇ ਕਿਹਾ ਵੀ ਭਾਈ ਕਿਸੇ ਵੀ ਜਿੱਦਾਂ ਗੁਰੂ ਅਰਜਨ ਪਾਤਸ਼ਾਹ ਨੇ ਉਹਦੀ ਸੰਪਾਦਨਾ ਕੀਤੀ ਹੈ, ਉਹਦੇ ਤਾਂ ਲਗਮਤ ਬਲ ਅੱਜ ਤੱਕ ਵੀ
ਹੂੰ। ਨਹੀਂ ਹੋ ਸਕਦਾ ਜੀ।
ਉਹ ਤੁਸੀਂ ਜਗਜੀਤ ਸਿੰਘ ਜੀ ਧਿਆਨ ਨਾਲ ਸਾਰਾ ਪੜ੍ਹੋ, ਗੁਰੂ ਸਾਹਿਬ ਨੇ ਉਹਦੇ 'ਚ ਵਿਆਕਰਨ ਇੱਦਾਂ ਪਰੋਈ ਹੋਈ ਹੈ ਵੀ ਉਹਦੇ 'ਚ ਚਾਂਸ ਹੀ ਨਹੀਂ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਪਰ ਇਹਨੇ ਜਦੋਂ ਇਹ ਪੰਕਤੀ ਬਦਲੀ ਤੇ ਗੁਰੂ ਸਾਹਿਬ ਨੇ ਕਿਹਾ ਵੀ ਜਾ, ਜਿੱਧਰ ਨੂੰ ਤੇਰਾ ਮੂੰਹ ਆ ਚਲੇ ਜਾ।
ਹੂੰ।
ਹੁਣ ਔਰੰਗਜ਼ੇਬ ਨੇ ਕਿਹਾ ਵੀ ਗੱਲ ਬਣ ਗਈ, ਉਹ ਤਾਂ ਦਫਾੜ ਹੀ ਪਾਉਣਾ ਚਾਹੁੰਦਾ ਸੀ ਨਾ ਕਿਸੇ ਢੰਗ ਨਾਲ।
ਜੀ ਜੀ।
ਉਹਨੇ ਫਿਰ ਇਤਿਹਾਸ ਕਹਿੰਦਾ ਵੀ ਰਾਮ ਰਾਏ ਨੂੰ ਡੇਹਰਾਦੂਨ ਬਹੁਤ ਵੱਡੀ ਜਗੀਰ ਦੇ ਦਿੱਤੀ।